ਜਦ ਤੱਕ ਜਿਉਣਾ ਮੈਂ ਭੁੱਲ ਨਹੀਂ ਸਕਦਾ। ਇੱਕ ਤਾਂ ਮੇਰੇ ਤੇ ਜਿਹੜਾ ਤਸ਼ੱਦਦ ਹੋਇਆ, ਉਹ ਤਾਂ ਹੋਇਆ ਹੋਇਆ। ਜੋ ਮੇਰੇ ਪੱਟ ਚੀਰ ਕੇ ਲੂਣ ਪਾਇਆ ਗਿਆ, ਪੈਟਰੋਲ ਪਾਇਆ ਗਿਆ, ਉਹ ਤਾਂ ਸਭ ਕੁਝ ਮੈਂ ਭੁੱਲ ਹੀ ਨਹੀਂ ਨਾ ਸਕਦਾ। ਪਰ ਸਭ ਤੋਂ ਵੱਡੀ ਜਿਹੜਾ ਦੁਖਾਂਤ ਇਹ ਆ ਵੀ ਇੱਕ ਭਰਾ ਦੇ ਸਾਹਮਣੇ ਭੈਣ ਨੂੰ ਨੰਗਿਆਂ ਕਰ ਦੇਣਾ ਤੇ ਭੈਣ ਦੇ ਸਾਹਮਣੇ ਭਰਾ ਨੂੰ ਨੰਗਿਆਂ ਕਰ ਦੇਣਾ ਤੇ ਭਰਾ ਨੂੰ ਚੁੱਕ ਕੇ ਭੈਣ ਦੇ ਉੱਤੇ ਲੰਮਿਆਂ ਪਾ ਦੇਣਾ, ਇਹ ਜ਼ਿੰਦਗੀ 'ਚ ਮੈਂ ਕਦੀ ਨਹੀਂ ਭੁੱਲ ਸਕਦਾ। ਇੰਨਾ ਤਸ਼ੱਦਦ ਕਰਨਾ, ਚੱਡੇ ਪਾੜ ਦੇਣੇ ਕਰੰਟ ਲਾ ਲਾ ਕੇ।
ਜੀ।
ਚਲੋ ਬੰਦੇ ਨੂੰ ਤਾਂ ਨਿਰਵਸਤਰ ਕਰ ਦੇਣਾ ਇੱਕ ਅਲੱਗ ਚੀਜ਼ ਆ।
ਬਿਲਕੁਲ।
ਜਿਹੜੇ ਖਾੜਕੂ ਸਿੰਘ ਸੀ ਜਾਂ ਜਿਵੇਂ ਸਾਡੀ ਉਹਨੂੰ ਮਾਤਾ ਜੀ ਸੀ ਜਾਂ ਮਤਲਬ ਹੋਰ ਕਈ ਸਿੰਘਣੀਆਂ ਸੀ, ਹਨਾ?
ਔਰਤਾਂ ਤੇ ਤਸ਼ੱਦਦ ਬਹੁਤ ਹੋਇਆ।
ਔਰਤਾਂ ਤੇ ਤਸ਼ੱਦਦ ਹੋਇਆ ਜਿਹੜਾ ਬਹੁਤ ਜ਼ਿਆਦਾ, ਹਿਸਾਬੋਂ ਜ਼ਿਆਦਾ ਹੋਇਆ। ਯਾਨੀ ਕਿ ਜਿਹੜੀਆਂ ਸਿੰਘਣੀਆਂ ਜਾਂ ਭੈਣਾਂ, ਬੱਚੀਆਂ ਨੂੰ ਫੜ ਕੇ ਥਾਣੇ ਲਿਜਾ ਕੇ ਨੰਗਿਆਂ ਕਰਕੇ ਉਹਨਾਂ ਦੇ ਗੁਪਤ ਅੰਗ ਦੇ ਵਿੱਚ ਯਾਰ ਮਿਰਚਾਂ ਪਾਉਣੀਆਂ, ਛੇੜਖਾਨੀਆਂ ਕਰਨੀਆਂ, ਬਲਾਤਕਾਰ ਕਰਨੇ, ਇਸ ਤਰ੍ਹਾਂ ਦੀਆਂ ਜਿਹੜੀਆਂ ਪੁਲਿਸ ਦੇ ਕੰਮ ਸੀ, ਘਟੀਆ ਕਰਤੂਤਾਂ।
ਇਹ ਪੁਲਿਸ ਦੇ ਕੰਮ ਸੀ।
ਇਹ ਇੱਥੋਂ ਜ਼ਿਆਦਾ ਮੁੜ ਕੇ ਵੈਰ ਵੱਧਦਾ
ਜਿਹੜੀ ਘਟਨਾ ਦੀ ਤੁਸੀਂ ਗੱਲ ਕੀਤੀ, ਨੰਗਿਆਂ ਕੀਤਾ, ਉਹ ਤੁਹਾਡੇ ਅੱਖੀਂ ਵੇਖੀ ਘਟਨਾ?
ਇਹ ਤਾਂ ਮੇਰੇ ਅੱਖੀਂ ਵੇਖਣ ਦੀ ਗੱਲ ਨਹੀਂ ਜਿਹੜੀ ਮੈਂ ਤੁਹਾਨੂੰ ਦੱਸੀ ਆ। ਜਗਰਾਉਂ ਉਹਨਾਂ ਨੂੰ ਮਤਲਬ ਰੱਖਿਆ ਗਿਆ ਸੀ। ਉਹ ਤਾਂ ਸਵਰਨ ਸਿੰਘ ਐਸਐਸਪੀ ਘੋਟਣਾ ਸੀ ਨਾ।
ਘੋਟਣਾ।
ਹਾਂ, ਉਹਨਾਂ ਨੇ ਪੂਰਾ ਤਸ਼ੱਦਦ ਕੀਤਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਜੇ ਉਹਨੂੰ ਮੈਂ ਦੁਬਾਰਾ ਬਿਆਨ ਕਰਾਂ ਤੇ ਉਹ ਮੈਨੂੰ ਨਹੀਂ ਚੰਗਾ ਜਿਹਾ ਲੱਗਦਾ। ਉਹ ਸਾਰਿਆਂ ਨੂੰ ਪਤਾ ਹੀ ਆ ਵੀ ਉਹਨਾਂ ਨਾਲ ਕੀ ਕੋਈ ਤਾਂ ਟੋਟੇ ਟੋਟੇ ਕਰਕੇ ਉਹਨਾਂ ਦੇ ਦਰਿਆ 'ਚ ਰੋੜ੍ਹਿਆ ਗਿਆ। ਬਾਅਦ 'ਚ ਕਹਿੰਦਾ ਵੀ ਉਹਨਾਂ ਦਾ ਕਿਆ ਬਾਤਾਂ ਨੇ ਯਾਰ, ਕਹਿੰਦੇ ਜੋ ਸੁਣਦੇ ਆ ਨਾ, ਉਹ ਸੁਣਨਾ ਵੀ ਕੰਨ ਕੰਬਦੇ ਨੇ, ਰੂਹ ਕੰਬਦੀ ਏ, ਦਿਲ ਕੰਬਦਾ ਉਹਨਾਂ ਦੇ ਸ਼ਹਾਦਤ ਸੁਣ ਕੇ।
ਤਸ਼ੱਦਦ ਸੀਗਾ।
ਆਪਣੀ ਦਿੱਲੀ ਕਮੇਟੀ ਸਰਨਾ ਗਰੁੱਪ, ਉਹਨਾਂ ਦੇ ਮੈਂ ਪ੍ਰਚਾਰਕ ਰਿਹਾ।
ਉਹਨਾਂ ਦਾ ਪ੍ਰਚਾਰ ਕੀਤਾ।
ਉਹ ਸਾਨੂੰ 6000 ਰੁਪਇਆ ਤਨਖਾਹ ਸਾਡੇ ਖਾਤੇ 'ਚ ਪਾਉਂਦੇ ਹੁੰਦੇ ਸੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਐਸੇ ਸਿੰਘ ਨੂੰ ਮਿਲਾਉਣ ਜਾ ਰਹੇ ਹਾਂ ਜਿਹਨੇ ਆਪਣਾ ਪੂਰਾ ਜੀਵਨ ਸਿੱਖ ਸੰਘਰਸ਼ ਦੇ ਵਿੱਚ ਬਤੀਤ ਕੀਤਾ। ਬਹੁਤ ਵੱਡੀ ਦੇਣ ਹੈ ਕੌਮ ਨੂੰ, ਪਰ ਅੱਜ ਇਹਨਾਂ ਦੇ ਘਰ ਦੇ ਹਾਲਾਤ ਐਸੇ ਨੇ ਕਿ ਘਰ ਦੇ ਵਿੱਚ ਰੋਟੀ ਤੋਂ ਵੀ ਆਤਰ ਹੈ ਪਰਿਵਾਰ। ਭਾਈ ਸਾਹਿਬ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਨੇ। ਬਹੁਤ ਸਾਰਾ ਤਸ਼ੱਦਦ ਇਹਨਾਂ ਨੇ 1984 ਦੇ ਵਿੱਚ ਆਪਣੇ ਪਿੰਡੇ ਤੇ ਹੰਢਾਇਆ। ਦਰਬਾਰ ਸਾਹਿਬ ਤੇ ਅਟੈਕ ਹੋਣ ਤੋਂ ਬਾਅਦ ਬਾਗੀ ਹੁੰਦੇ ਨੇ, ਸਿੰਘਾਂ ਦੇ ਨਾਲ ਜਾ ਕੇ ਉਸ ਰੋਸ ਵਜੋਂ ਆਪਣਾ ਸਾਰਾ ਜੀਵਨ ਜਿਹੜਾ ਇਹਨਾਂ ਨੇ ਬਤੀਤ ਕੀਤਾ। ਦਮਦਮੀ ਟਕਸਾਲ ਦੇ ਨਾਲ ਵੀ ਰਹੇ, ਬਹੁਤ ਸਾਰੇ ਸਿੰਘਾਂ ਦੇ ਨਾਲ ਵਿਚਰਦੇ ਰਹੇ। ਪਾਉਨੇ ਫਤਿਹ ਸਾਂਝ, ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਅਖੰਡ ਬਾਣੀ ਜਿਹੜੇ ਟੀਵੀ ਦੇ ਸਰੋਤਿਆਂ ਨੂੰ ਤੇ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਦੁਬਾਰਾ ਫੇਰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੂੰ ਜਿੰਦਾ ਸ਼ਹੀਦ ਕਿਹਾ ਕੌਮ ਨੇ, ਉਹ ਜਿੰਦਾ ਸ਼ਹੀਦ ਦੀ ਪੂਰੀ ਕਹਾਣੀ ਕੀ ਸੀ?
ਮੈਂ ਸ਼ਾਰਟਕਟ ਦੱਸਣ ਦਾ ਯਤਨ ਕਰਾਂਗਾ ਸਮੇਂ ਦੇ ਮੁਤਾਬਕ। ਜੀ। ਜਦੋਂ ਸੰਨ 86 'ਚ ਗੋਲੀ ਚੱਲਦੀ ਹੈ ਹਰਿਮੰਦਰ ਸਾਹਿਬ, ਉਦੋਂ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਕੌਮ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਸੀ ਜੀ। ਸਰਬੱਤ ਖਾਲਸੇ ਦੇ ਵਿੱਚ।
ਉਸ ਗੋਲੀ ਦੇ ਦੌਰਾਨ ਅਸੀਂ, ਮੈਂ ਤੇ ਭਾਈ ਬਲਵੰਤ ਸਿੰਘ ਜੀ ਜੋੜੀ ਵਾਲੇ ਸਿੰਘ ਸੀ ਮਹਿਤੇ, ਤੇ ਉਹ ਅਸੀਂ ਬਾਬਾ ਦੀਪ ਸਿੰਘ ਦੇ ਬੁੰਗੇ ਤੇ ਸਾਰੀ ਰਾਤ ਕੱਟੀ ਉੱਥੇ ਅਸੀਂ। ਜੀ। ਬੱਤੀ ਇਹਨਾਂ ਨੇ ਖਿੱਚ ਲਈ। ਸਾਰੇ ਦਰਬਾਰ ਸਾਹਿਬ ਦੇ ਵਿੱਚ, ਜਦੋਂ ਬੱਤੀ ਕੋਈ ਨਹੀਂ ਤੇ ਹਨੇਰਾ ਫੇਰ ਆਟੋਮੈਟਿਕਲੀ ਹੋਣਾ ਹੀ ਸੀ।
ਹੋਣਾ, ਹੋਣਾ।
ਤੇ ਗਰਮੀ ਦੇ ਦਿਨ ਸੀ। ਮੈਂ ਤੇ ਭਾਈ ਬਲਵੰਤ ਸਿੰਘ ਉਹ ਇੱਕ ਟਾਰਚ ਦੇ ਨਾਲ ਅਸੀਂ ਅਖੰਡ ਪਾਠ ਸਾਹਿਬ ਕਰਦੇ ਰਹੇ। ਦਿਨ ਚੜ੍ਹਿਆ, ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਜੀ, ਸਤਿਕਾਰਯੋਗ ਸ਼ਖਸੀਅਤ ਪੰਥ ਦੀ, ਜੀ। ਮਹਾਨ ਸ਼ਖਸੀਅਤ ਕਹਿ ਸਕਦਾ ਮੈਂ।
ਬਿਲਕੁਲ।
ਉਹਨਾਂ ਅਲਫਾਜ਼ ਕੋਈ ਨਹੀਂ ਗੇ ਉਹਨਾਂ ਦੇ ਜੀਵਨ ਤੇ ਅਸੀਂ ਕੁਝ, ਲੋਕ ਕੀ ਕਹਿੰਦੇ ਬੋਲੀ ਜਾਣ, ਪਰ ਲੇਕਿਨ ਸਾਡਾ ਉਹਨਾਂ ਦਾ ਕੀ ਸਿਰ ਝੁਕਦਾ। ਉਹ ਆਏ, ਸਾਨੂੰ ਉਹਨਾਂ ਨੇ ਪੁੱਛਿਆ, ਅਸੀਂ ਵਾਰੋ ਵਾਰੀ ਬਾਥਰੂਮ ਕਰਨ ਗਏ ਥੱਲੇ। ਜੀ। ਬਾਥਰੂਮ ਦਾ ਜ਼ੋਰ ਪਿਆ ਸੀ। ਪੰਜ ਇਸ਼ਨਾਨਾ ਕਰਕੇ ਉੱਤੇ ਫੇਰ ਆ ਗਏ ਤੇ ਗਿਆਨੀ ਪੂਰਨ ਸਿੰਘ ਨੇ ਸਾਨੂੰ ਇੱਕ ਸਿੰਘ ਸੱਦ ਕੇ ਕੱਲ੍ਹ ਉੱਥੋਂ ਸ਼੍ਰੋਮਣੀ ਕਮੇਟੀ ਦਾ, ਉਹ ਪੰਗਤੀ ਉੱਥੇ ਉਹਨੇ ਫੜ ਲਈ ਤੇ ਸਾਨੂੰ ਉਹਨੇ ਉੱਥੋਂ ਰਵਾਨਾ ਆਪ ਨਾਲ ਤੋਰ ਕੇ, ਪਰਕਰਮਾ ਦੇ ਨਾਲ ਜਾਣ ਡੇ ਸਾਡੇ।
ਜੀ, ਜੀ।
ਤੇ ਸਿੰਘ ਸਾਹਿਬ ਗਿਆਨੀ ਗੁਰਦੇਵ ਸਿੰਘ ਦੇ ਹਵਾਲੇ ਕਰਤਾ। ਜਦੋਂ ਗਿਆਨੀ ਗੁਰਦੇਵ ਸਿੰਘ ਸਾਹਿਬ ਸਾਨੂੰ ਪੁੱਛਣ ਲੱਗੇ ਤੇ ਆਖਿਆ ਸਾਨੂੰ ਆਹ ਗੱਲਬਾਤ, ਸਾਨੂੰ ਇੱਥੋਂ ਕੱਢੋ। ਜੀ। ਉੱਥੇ ਬਠਿੰਡੇ ਦੀ ਇੱਕ ਮਾਈ ਸੀ ਤੇ ਉਹਦੀ ਨਾਲ ਇੱਕ ਬੇਟੀ ਸੀ। ਤੇ ਉਹ ਉੱਥੇ ਰਹਿੰਦੇ ਹੁੰਦੇ ਸੀ ਉਸ ਵਕਤ ਦਰਬਾਰ ਸਾਹਿਬ। ਉਹਨਾਂ ਦਾ ਕੋਈ ਆਪਸੀ ਪਰਿਵਾਰਕ ਰੌਲਾ ਹੋਵੇਗਾ ਕੋਈ।
ਜੀ, ਜੀ।
ਉਹ ਆਏ ਸਿੰਘ ਸਾਹਿਬ ਦੇ ਕੋਲ।
ਜੀ, ਜੀ।
ਅਸੀਂ ਉਹਨਾਂ ਦੇ ਕੱਪੜੇ, ਉਹ ਜਿਹੜੀ ਭੈਣ ਸੀ, ਉਸ ਵਕਤ ਮੇਰੇ ਖਿਆਲ ਤਾਂ ਮੇਰੇ ਉਦੋਂ ਜਿੰਨਾ ਕੁ ਮੇਰੀ ਉਮਰ ਸੀ, ਜੀ। ਉਹ ਭੈਣ ਵੀ ਸ਼ਾਇਦ ਉਦੋਂ ਮੇਰੇ ਮਾਵਾਂ ਵਰਗੀ ਲੱਗਦੀ ਸੀ। ਤੇ ਉਹਦੇ ਘਰ ਵਾਲੇ ਦੇ ਕੱਪੜੇ ਅਸੀਂ ਦੋ ਪਏ ਚਾਦਰ ਕੁੜਤੇ ਅਸੀਂ ਬੰਨ੍ਹ ਕੇ ਤੇ ਉਹ ਸਿੰਘ ਇੱਕ ਸੀ ਭਾਪਾ, ਉਹਦੇ ਨਾਲ ਗਏ। ਸਾਨੂੰ ਸਿੰਘ ਸਾਹਿਬ ਗਿਆਨੀ ਗੁਰਦੇਵ ਸਿੰਘ ਨੇ ਘਲਾਇਆ। ਤੇ ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰਦਾ। ਜੇ ਅੱਜ ਤੁਹਾਡੇ ਨਾਲ ਰੂਬਰੂ ਹੋ ਰਿਹਾ, ਬਿਲਕੁਲ। ਕੌਮ ਨਾਲ ਰੂਬਰੂ ਹੋ ਰਿਹਾ, ਪੰਥ ਨਾਲ ਰੂਬਰੂ ਹੋ ਰਿਹਾ, ਤੇ ਉਹ ਦੇਣ ਜਿਹੜੀ ਆ ਸਿੰਘ ਸਾਹਿਬ ਗਿਆਨੀ ਗੁਰਦੇਵ ਸਿੰਘ ਕੌਂਕੇ ਦੀ ਦੇਣ ਆ।
ਜੀ, ਜੀ।
ਸਾਨੂੰ ਉਹਨਾਂ ਨੇ ਉਸ ਵਕਤ, ਚਲੋ ਬਚਾਉਣ ਵਾਲਾ ਤਾਂ ਵਾਹਿਗੁਰੂ ਅਕਾਲ ਪੁਰਖ ਏ, ਪਰ ਕੁਝ ਜਿਹੜੇ ਸੁਭਾਵਿਕ ਗੱਲਾਂ ਹੁੰਦੀਆਂ ਨੇ ਜਾਂ ਜਿਹੜਾ ਪ੍ਰਯੋਜਨ ਬਣਦਾ ਹੈ, ਉਹਨੂੰ ਵੀ ਬਿਆਨ ਕਰਨਾ ਜ਼ਰੂਰੀ ਹੁੰਦਾ ਹੈ।
ਜੀ, ਤੁਹਾਡਾ ਉਦੋਂ ਕੋਈ ਲੈਣਾ ਦੇਣਾ ਹੈਗਾ ਸੀ ਸਿੱਖ ਸੰਘਰਸ਼ ਦੇ ਨਾਲ?
ਪੂਰਾ ਭਗੌੜੇ ਸੀ, ਬਾਗੀ ਸੀ।
ਭਗੌੜੇ ਸੀਗੇ।
ਭਗੌੜੇ ਸੀ, ਸਾਰੇ ਸਿੰਘ ਭਗੌੜੇ ਸੀ।
ਜਦੋਂ 1986 ਦੁਬਾਰਾ ਦਰਬਾਰ ਸਾਹਿਬ
ਹਾਂਜੀ, ਹਾਂਜੀ, ਮੈਂ ਤਾਂ 84 ਚ ਭਗੌੜਾ ਹੋ ਗਿਆ ਨਾ। ਹਾਂ। ਸਤੰਬਰ ਚ ਹੀ, ਅਗਸਤ ਚ ਉਦੋਂ ਭਗੌੜਾ ਹੋ ਗਿਆ। ਹਾਂ, ਅਗਸਤ ਸਤੰਬਰ ਦੇ ਵਿੱਚ ਭਗੌੜਾ ਹੋ ਗਿਆ ਸੀ ਮੈਂ। ਜੀ। ਉਦੋਂ ਪੁਲਿਸ ਘਰ ਗੇੜੇ ਮਤਲਬ ਵੀ।
ਤੇ ਉਦੋਂ ਤੁਹਾਡੀ ਟਕਸਾਲ ਦਮਦਮੀ ਟਕਸਾਲ ਸੀ?
ਉਦੋਂ ਉੱਥੇ ਮੈਂ ਘਰ ਗਿਆ ਹੀ ਨਹੀਂ ਮੁੜ ਕੇ।
ਗਿਆ ਹੀ ਨਹੀਂ।
ਹਾਂ, ਮੈਂ ਤਾਂ ਫਿਰ ਜਦੋਂ ਰਿਹਾਅ ਹੋ ਕੇ ਗਿਆ, ਫਿਰ ਉਦੋਂ ਗਿਆ ਜਦੋਂ।
ਜਦੋਂ ਰਾਤ ਤੁਸੀਂ ਉੱਥੇ ਰਹੇ ਤੇ ਟਕਸਾਲ ਨੂੰ ਕਿਸੇ ਨੇ ਖਬਰ ਦਿੱਤੀ?
ਖਬਰ ਦਿੱਤੀ ਇਸ ਤਰ੍ਹਾਂ ਵੀ ਮਹਿਤੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਪਤਾ ਲੱਗ ਗਿਆ ਵੀ ਕਹਿੰਦੇ ਅੰਗਰੇਜ਼ ਸਿੰਘ ਨੂੰ ਗੋਲੀ ਵੱਜ ਗਈ ਤੇ ਸ਼ਹੀਦ ਹੋ ਗਿਆ। ਉਹ ਇੱਕ ਸਿੰਘ ਹੋਰ ਸਿੰਘ ਸੀ, ਉਹਦਾ ਨਾਮ ਅੰਗਰੇਜ਼ ਸਿੰਘ ਸੀ ਸ਼ਾਇਦ। ਅੱਛਾ। ਉਹ ਸਿੰਘ ਉੱਥੇ ਜਿੱਥੇ ਆਪਣਾ ਜੋੜਾ ਘਰ ਨਹੀਂ ਗਾ, ਉੱਥੇ ਸ਼ਹੀਦ ਹੁੰਦਾ ਤੇ ਉੱਥੋਂ ਪਤਾ ਲੱਗਦਾ ਮਹਿਤੇ। ਤੇ ਖੇਮਕਰਨ ਦੇ ਭਾਈ ਲੱਖਾ ਸਿੰਘ, ਉਹਨਾਂ ਦੇ ਭੁਝੰਗੀ ਜਿਹੜਾ ਲੱਖਾ ਸਿੰਘ, ਉਹ ਸਿੰਘ ਆ। ਬੜੀ ਸਤਿਕਾਰਯੋਗ ਸ਼ਖਸੀਅਤ ਨੇ। ਬੜੀ ਦੇਣ ਹੈ ਪੰਥ ਨੂੰ ਉਹਨਾਂ ਪਰਿਵਾਰ ਦੀ।
ਜੀ, ਜੀ।
ਬੜੀ ਵੱਡੀ ਦੇਣ ਆ।
ਵੱਡੇ ਵੱਡੇ ਸੂਰਮੇ ਉਹਦੇ ਕੋਲ ਜਾ ਕੇ ਠਹਿਰਦੇ ਰਹੇ ਨੇ। ਕਾਰ ਸਿੰਘ ਪੀਰ ਮੁਹੰਮਦ, ਭਾਈ ਕੁਲਦੀਪ ਸਿੰਘ ਮੁੱਛਲ ਵਰਗੇ, ਜੀ। ਬਾਬਾ ਗੁਰਬਚਨ ਸਿੰਘ ਮਾਣੋ ਚਹਿਲ ਵਰਗੇ, ਕਾਰਜ ਸਿੰਘ ਭੂਰਾ। ਅਰੇ ਕਿਆ ਬਾਤਾਂ ਨੇ ਯਾਰ, ਬਿਲਕੁਲ। ਚੇਤਾ ਆ ਗਿਆ ਕਾਰਜ ਸਿੰਘ ਭੂਰੇ ਦਾ, ਇਹ ਤੇ ਇਕੱਠੇ ਰਹੇ ਆ ਨਾ।
ਸਹੀ ਹੈ।
ਅਰੇ ਯਾਰ, ਮੈਂ ਨਾ ਉਹ ਦਿਨ ਯਾਦ ਕਰ ਕਰਕੇ ਇਸ ਤਰ੍ਹਾਂ ਲੱਗਦਾ ਫੇਰ ਅੱਜ ਉੱਥੇ ਹੀ ਖੜ੍ਹੇ ਆਂ। ਇੰਜ ਲੱਗਦਾ, ਮਹਿਸੂਸ ਹੁੰਦਾ ਹੈ। ਤੇ ਉਹ ਸਿੰਘ ਹੋਰ ਸੀ, ਉਹਦੇ ਖਬਰ ਮਿਲ ਗਈ, ਅਸੀਂ ਉੱਥੋਂ ਨਿਕਲ ਕੇ ਸਾਨੂੰ ਬਚਦੇ ਬਚਾਉਂਦੇ ਅਸੀਂ ਮਹਿਤੇ ਚਲੇ ਗਏ। ਜਦੋਂ ਮਨਜੀਤ ਸਿੰਘ ਨੇ ਅਜੇ ਤਿਆਰੀ ਵਟਣੀ ਸੀ, ਅਜੇ ਕਰਨ ਡਏ ਸੀ, ਉਹਦੀ ਨਿਗਾਹ ਪੈ ਗਈ, ਮੈਂ ਸਾਹਮਣੇ ਤੁਰਿਆ ਆਉਣ ਡਿਆ, ਆਂਹਦਾ ਅੰਗਰੇਜ਼ ਸਿੰਘ ਦਾ ਉਹ ਤੁਰਿਆ ਆਉਂਦਾ ਤੇ ਆਪਾਂ ਕਿੰਨੇ ਸ਼ਹੀਦ ਹੋ ਗਿਆ। ਉਹਦੇ ਪਿੱਛੇ ਫਿਰ ਮੈਨੂੰ ਜਿੰਦਾ ਹਾਂਜੀ, ਹਾਂਜੀ।
ਅਖੰਡ ਪਾਠ ਦੀ ਤਿਆਰੀ ਕਰਨ ਡਏ ਤੁਹਾਡੇ?
ਉਹ ਕਹਿੰਦੇ ਨਹੀਂ ਜਿੰਦਾ ਸ਼ਹੀਦ ਹੋ, ਮੈਨੂੰ ਉਦੋਂ ਸਿੰਘ ਕਹਿੰਦੇ ਵੀ ਜਿੰਦਾ ਸ਼ਹੀਦ ਹੋ।
ਦਮਦਮੀ ਟਕਸਾਲ ਵਾਲੇ ਸਿੰਘਾਂ ਨੇ ਕਿਹਾ ਵੀ ਇਹ ਜਿੰਦਾ ਸ਼ਹੀਦ ਹੈ।
ਜਿੰਦਾ ਸ਼ਹੀਦ, ਉੱਥੋਂ ਜਿੰਦਾ ਸ਼ਹੀਦ ਦਾ ਨਾਮ ਪਿਆ ਮੇਰਾ। ਅੱਜ ਵੀ ਖੇਮ ਕਰਨ ਵਾਲੇ ਮੈਂ ਜਾਵਾਂ ਨਾ, ਕਹਿੰਦੇ ਜਿੰਦਾ ਸ਼ਹੀਦ ਆ ਗਿਆ। ਜੀ। ਹਾਂ ਜੀ, ਮੈਂ
ਉਸ ਤੋਂ ਬਾਅਦ ਸਿੱਖ ਸੰਘਰਸ਼ ਦੇ ਵਿੱਚ ਤੁਹਾਡੀ ਕੀ ਦੇਣ ਸੀਗੀ?
ਸਿੱਖ ਸੰਘਰਸ਼ ਦੇ ਉੱਤੋਂ ਫਿਰ ਬਾਗੀ ਰਹੇ ਆਂ, ਭਗੌੜੇ ਰਹੇ ਆਂ ਤਕਰੀਬਨ। ਹਾਂ, ਹਾਂ, ਹਾਂ। ਤੇ ਜੋ ਮਤਲਬ ਵੀ ਹੋਇਆ, ਉਹਨੂੰ ਤਾਂ ਅਸੀਂ ਨਸ਼ਰ ਨਹੀਂ ਨਾ ਕਰ ਸਕਦੇ ਹੁਣ, ਬਿਲਕੁਲ। ਤੁਸੀਂ ਆਪ ਸਿਆਣੇ ਹੋ ਨਾ, ਕਿੱਥੇ ਕਿੱਥੇ ਕੀ ਕੀ ਹੋਇਆ ਨਾ। ਹਾਂ, ਹਾਂ। ਤੇ ਬਸ ਉਦੋਂ ਬਸ ਜਲਦੀ ਸਾਡੀ ਅਰੈਸਟ ਮੇਰੀ ਪੈ ਜਾਂਦੀ, ਫੜਿਆ ਜਾਂਦਾ।
ਖਾਸ ਘਟਨਾ ਤੁਹਾਡੇ ਜੀਵਨ ਦੀ ਜਿਹੜੀ ਵੀ ਆਹ ਮੈਨੂੰ ਭੁੱਲੀ ਨਹੀਂ ਜਾ ਸਕਦੀ?
ਖਾਸ ਘਟਨਾ ਇੰਟਰੋਗੇਸ਼ਨ ਦੀ ਮੇਰੀ, ਮਾਲ ਮੰਡੀ ਦੀ। ਉਸ ਨੂੰ ਮੈਂ ਜਦ ਤੱਕ ਜਿਉਣਾ ਮੈਂ ਭੁੱਲ ਨਹੀਂ ਸਕਦਾ। ਇੱਕ ਤਾਂ ਮੇਰੇ ਤੇ ਜਿਹੜਾ ਤਸ਼ੱਦਦ ਹੋਇਆ, ਉਹ ਤਾਂ ਹੋਇਆ ਹੋਇਆ। ਜੋ ਮੇਰੇ ਪੱਟ ਚੀਰ ਕੇ ਲੂਣ ਪਾਇਆ ਗਿਆ, ਪੈਟਰੋਲ ਪਾਇਆ ਗਿਆ, ਉਹ ਤਾਂ ਸਭ ਕੁਝ ਮੈਂ ਭੁੱਲ ਹੀ ਨਹੀਂ ਨਾ ਸਕਦਾ। ਪਰ ਸਭ ਤੋਂ ਵੱਡੀ ਜਿਹੜਾ ਦੁਖਾਂਤ ਇਹ ਆ ਵੀ ਇੱਕ ਭਰਾ ਦੇ ਸਾਹਮਣੇ ਭੈਣ ਨੂੰ ਨੰਗਿਆਂ ਕਰ ਦੇਣਾ ਤੇ ਭੈਣ ਦੇ ਸਾਹਮਣੇ ਭਰਾ ਨੂੰ ਨੰਗਿਆਂ ਕਰ ਦੇਣਾ ਤੇ ਭਰਾ ਨੂੰ ਚੁੱਕ ਕੇ ਭੈਣ ਦੇ ਉੱਤੇ ਲੰਮਿਆਂ ਪਾ ਦੇਣਾ, ਇਹ ਜ਼ਿੰਦਗੀ 'ਚ ਮੈਂ ਕਦੀ ਨਹੀਂ ਭੁੱਲ ਸਕਦਾ।
ਉਹ ਭੈਣ ਭਰਾ ਕੌਣ ਸੀਗੇ ਉਹ?
ਉਹ ਭੈਣ ਭਰਾ ਕੋਈ ਤਰਨ ਤਾਰਨ ਏਰੀਏ ਦੇ ਫੜ ਕੇ ਲਿਆਂਦੇ ਸੀ। ਅੱਛਾ। ਹਾਂ, ਸਾਨੂੰ ਤਾਂ ਇੰਟਰੋਗੇਟ ਇਹਨਾਂ ਵੱਖਰੇ ਵੱਖਰੇ ਰੱਖਦੇ ਨੇ ਨਾ।
ਉਹ ਵੀ ਸਿੱਖ ਸੰਘਰਸ਼ ਦੇ ਬੰਦਾ ਸੀ?
ਨਹੀਂ, ਉਹ ਕੋਈ ਮੇਰੇ ਖਿਆਲ ਖਾੜਕੂ ਸਿੰਘਾਂ ਨੂੰ ਪਨਾਹ ਦੇਣ ਦੇ ਚ ਲੈਂਦੇ ਸੀ।
ਪਨਾਹ ਦੇ ਵਿੱਚ।
ਪਨਾਹ ਦੇ ਕੇਸ ਨੰਗਿਆਂ ਕਰਕੇ ਕੁੱਟਿਆ।
ਉਹਨੂੰ ਨੰਗਾ ਕਰਕੇ ਕੁੱਟਿਆ? ਨਾਲ ਉਹਦੀ ਭੈਣ ਨੂੰ ਨੰਗਾ
ਭੈਣ ਨੂੰ ਨੰਗਾ ਕਰਕੇ ਕੁੱਟਿਆ। ਇਹ ਸਿਰਫ ਇਜ਼ਹਾਰ ਆਲਮ ਦੇ ਕੰਮ ਸੀ, ਆਲਮ ਸੈਨਾ ਦੇ ਕੰਮ ਸੀ, ਪੁਲਿਸ ਦੇ ਕੰਮ ਸੀ। ਪੁਲਿਸ ਬੁੱਚੜਾਂ ਵਾਂਗੂ ਕੰਮ ਕਰਦੀ ਸੀ। ਵਿੱਚ ਚੰਗੇ ਵਧੀਆ ਵੀ ਬੰਦੇ ਗਏ ਸੀ। ਹੁਣ ਜੇ ਆਪਾਂ ਹਿਸਾਬ ਲਾਈਏ, ਭਾਈ ਦਿਲਾਵਰ ਸਿੰਘ, ਉਹ ਵੀ ਤਾਂ ਪੰਜਾਬ ਪੁਲਿਸ ਦਾ ਜਵਾਨ ਸੀ ਨਾ, ਜਿਹਨੇ ਬੇਅੰਤੀ ਨੂੰ ਸੋਧਿਆ ਹੈ, ਬੁੱਚੜ ਨੂੰ। ਉਹ ਵੀ ਤਾਂ ਇੱਕ ਪੰਜਾਬ ਪੁਲਿਸ ਦਾ ਜਵਾਨ ਸੀ। ਅਨੇਕਾਂ ਹੋਰ ਹੈਗੇ ਸੀ ਜਵਾਨ ਜਿਹੜੇ ਮਤਲਬ ਸਿੰਘਾਂ ਦੀ ਮਦਦ ਕਰਦੇ ਸੀ, ਪਰ ਜ਼ਿਆਦਾਤਰ ਬੁੱਚੜ ਹੀ ਸੀ ਲੋਕ। ਇੰਨਾ ਤਸ਼ੱਦਦ ਕਰਨਾ, ਚੱਡੇ ਪਾੜ ਦੇਣੇ, ਕਰੰਟ ਲਾ ਲਾ ਕੇ।
ਜੀ।
ਚਲੋ ਬੰਦੇ ਨੂੰ ਤਾਂ ਨਿਰਵਸਤਰ ਕਰ ਦੇਣਾ ਇੱਕ ਅਲੱਗ ਚੀਜ਼ ਆ। ਬਿਲਕੁਲ। ਜਿਹੜੇ ਖਾੜਕੂ ਸਿੰਘ ਸੀ ਜਾਂ ਜਿਵੇਂ ਸਾਡੀ ਹੁਣ ਮਾਤਾ ਜੀ ਸੀ ਜਾਂ ਮਤਲਬ ਹੋਰ ਕਈ ਸਿੰਘਣੀਆਂ ਸੀ, ਹਨਾ?
ਔਰਤਾਂ ਤੇ ਤਸ਼ੱਦਦ ਬਹੁਤ
ਔਰਤਾਂ ਤੇ ਤਸ਼ੱਦਦ ਹੋਇਆ ਜਿਹੜਾ ਬਹੁਤ ਜ਼ਿਆਦਾ, ਹਿਸਾਬੋਂ ਜ਼ਿਆਦਾ ਹੋਇਆ। ਯਾਨੀ ਕਿ ਜਿਹੜੀਆਂ ਸਿੰਘਣੀਆਂ ਜਾਂ ਭੈਣਾਂ, ਬੱਚੀਆਂ ਨੂੰ ਫੜ ਕੇ ਥਾਣੇ ਲਿਜਾ ਕੇ ਨੰਗਿਆਂ ਕਰਕੇ ਉਹਨਾਂ ਦੇ ਗੁਪਤ ਅੰਗ ਦੇ ਵਿੱਚ ਯਾਰ ਮਿਰਚਾਂ ਪਾਉਣੀਆਂ, ਛੇੜਖਾਨੀਆਂ ਕਰਨੀਆਂ, ਬਲਾਤਕਾਰ ਕਰਨੇ, ਇਸ ਤਰ੍ਹਾਂ ਦੀਆਂ ਜਿਹੜੀਆਂ ਪੁਲਿਸ ਦੇ ਕੰਮ ਸੀ, ਘਟੀਆ ਕਰਤੂਤਾਂ।
ਇਹ ਪੁਲਿਸ ਦੇ ਕੰਮ ਸੀ।
ਇਹ ਇੱਥੋਂ ਜ਼ਿਆਦਾ ਮੁੜ ਕੇ ਵੈਰ ਵੱਧਦਾ ਸੀ।
ਤੁਸੀਂ ਗੱਲ ਕੀਤੀ, ਨੰਗਿਆਂ ਕੀਤਾ, ਉਹ ਤੁਹਾਡੇ ਅੱਖੀਂ ਵੇਖੀ ਘਟਨਾ?
ਇਹ ਤਾਂ ਮੇਰੇ ਅੱਖੀਂ ਵੇਖਣ ਦੀ ਗੱਲ ਨਹੀਂ ਜਿਹੜੀ ਮੈਂ ਤੁਹਾਨੂੰ ਦੱਸੀ ਆ। ਇਹ ਦੋ ਭੈਣਾਂ ਭਰਾ, ਉਹ ਤਾਂ ਮੇਰੇ ਅੱਖਾਂ ਦੀਦਿਆਂ ਨਾਲ, ਇਹ ਮੇਰੀ ਗੱਲ ਰਿਕਾਰਡ ਹੋਈ ਆ ਮੁਕਤਸਰ, ਤੇ ਜਦੋਂ ਬਾਦਲ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਆਂ ਬੀਬੀ ਪਰਮਜੀਤ ਕੌਰ ਖਾਲੜਾ ਦੇ ਨਾਲ ਅਸੀਂ। ਇਹ ਸੰਨ ਮੇਰੇ ਖਿਆਲ 2001 ਦੀ ਗੱਲ ਹੈ, ਮੇਰੇ ਖਿਆਲ ਕਿ 7 ਦੀ ਗੱਲ ਹੈ, ਇੱਥੇ ਕੁ। ਉੱਥੇ ਮੇਰੀ ਮੁਕਤਸਰ ਕਥਾ ਕਰਨ ਗਿਆ ਸੀ ਮੈਂ। ਉੱਥੇ ਮੇਰੀ ਗੱਲ ਰਿਕਾਰਡ ਵੀ ਹੋਈ ਆ।
ਤੁਹਾਡੀ ਜਿਹੜੀ ਜਥੇਬੰਦੀ ਦੀ ਮੂਵਮੈਂਟ ਸੀਗੀ, ਤੁਹਾਡੀ ਜਥੇਬੰਦੀ ਕਿਹੜੀ ਸੀ ਤੇ ਕਿਹੜੇ ਕਿਹੜੇ ਜਥੇਦਾਰਾਂ ਦੇ ਨਾਲ ਤੁਹਾਡੀ ਸੰਗਤ ਰਹੀ?
ਮੇਰੇ ਸਭ ਤੋਂ ਪਹਿਲਾਂ ਤੱਤ ਖਾਲਸਾ ਦੇ ਨਾਲ ਸਿੰਘ ਸਾਹਿਬ ਭਾਈ ਸੁਖਦੇਵ ਸਿੰਘ ਸਖੀਰਾ, ਅਮਰ ਸ਼ਹੀਦ, ਜਿਨ੍ਹਾਂ ਨੂੰ ਆਪਣਿਆਂ ਨੇ ਸ਼ਹੀਦ ਕਰਵਾਇਆ।
ਆਪਣਿਆਂ ਨੇ ਕਰਾਇਆ।
ਆਪਣਿਆਂ ਨੇ। ਐਡਾ ਸੂਰਮਾ ਸੀ, ਪੁਲਿਸ ਤਾਂ ਡਰਦੇ ਹੱਥ ਨਹੀਂ ਬਹੁਤ ਲੰਮਾ ਸਮਾਂ।
ਕਿੰਨਾ ਕੁ ਸਮਾਂ ਉਹਨਾਂ ਨਾਲ ਗੁਜ਼ਾਰਿਆ? ਕੋਈ ਉਹਨਾਂ ਦੇ ਜੀਵਨ ਦੀ ਕੋਈ ਗੱਲਬਾਤ ਕੋਈ ਜਿਹੜੀ?
ਅਰੇ ਕਿਆ ਬਾਤ ਨੇ, ਕਿਆ ਜੀਵਨ, ਕੀ ਗੱਲਾਂ ਪੁੱਛਦਾ ਭਾਈ ਗੁਰਦਿਆਲ ਸਿੰਘ ਉਹਨਾਂ ਦੀਆਂ। ਇੰਜ ਲੱਗਦਾ ਜਿਵੇਂ ਸੰਤ ਗਿਆਨੀ ਜਰਨੈਲ ਸਿੰਘ ਰਹਿ ਰਹੇ ਸੀ।
ਓਹੋ।
ਇੰਜ ਲੱਗਦਾ ਹੁੰਦਾ ਸੀ।
ਇੰਨੀ ਵੱਡੀ ਸ਼ਖਸੀਅਤ।
ਐਡੀ ਵੱਡੀ ਸ਼ਖਸੀਅਤ ਸੀ ਉਹ। ਵਾਹ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਸੰਤ ਗਿਆਨੀ ਜਰਨੈਲ। ਜੇ 84 ਦੇ ਅਟੈਕ ਤੋਂ ਬਾਅਦਾਂ ਜੇ ਕਿਸੇ ਨੇ ਬੀੜਾ ਚੁੱਕਿਆ ਤਾਂ ਉਹ ਅਮਰ ਸ਼ਹੀਦ ਭਾਈ ਸੁਖਦੇਵ ਸਿੰਘ ਸਖੀਰਾ, ਉਹਨੇ ਚੁੱਕਿਆ।
ਪਹਿਲੀ ਮੂਵਮੈਂਟ ਉਹਨਾਂ ਦੀ ਸ਼ੁਰੂ?
ਪਹਿਲੀ ਮੂਵਮੈਂਟ ਉਹਨਾਂ ਸ਼ੁਰੂ ਕੀਤੀ, ਉਹ ਸ਼ਹੀਦ ਦਾ ਸੰਸਕਾਰ ਕਰਨ ਦਾ ਹੱਥੀਂ ਮੈਨੂੰ ਮੌਕਾ ਮਿਲਿਆ।
ਵਾਹ ਵਾਹ।
ਅਸੀਂ ਇਕੱਠੇ ਭਾਈ ਬਲਵੀਰ ਸਿੰਘ ਰਾਗੀ ਭੰਗੜ ਜਿਹੜੇ ਚੜ੍ਹਾਈ ਕਰ ਗਏ, ਉਹਨਾਂ ਨੇ ਉੱਥੇ ਕੀਰਤਨ ਕੀਤਾ।
ਉਹਦੇ ਵਿੱਚ ਵਿਚਾਲੇ ਜੀ ਇੱਥੇ ਕੀ ਗੁਰਦੇਵ ਸਿੰਘ ਕੌਂਕੇ ਦੀ ਸ਼ਹੀਦੀ ਵੀ ਇੱਥੇ ਕੀ ਹੁੰਦੀ ਹੈ?
ਨਹੀਂ, ਉਹਨਾਂ ਦੇ 91 ਚ ਹੁੰਦੀ ਹੈ ਨਾ।
91 ਚ।
ਹਾਂ, ਆਪਣੇ 93 ਚ।
93 ਚ।
93 ਚ ਜਨਵਰੀ ਚ ਹੁੰਦੀ ਨਾ। ਹਾਂ। ਉਹ ਤਾਂ 93 ਚ ਚੱਲ ਜਾਂਦੇ ਨਾ।
ਉਹ ਵੀ ਘਟਨਾ ਤੁਹਾਨੂੰ ਯਾਦ ਹੈ ਕੁਛ?
ਨਹੀਂ, ਉਹ ਜਗਰਾਉਂ ਉਹਨਾਂ ਨੂੰ ਮਤਲਬ ਰੱਖਿਆ ਗਿਆ ਸੀ। ਉਹ ਤਾਂ ਸਵਰਨ ਸਿੰਘ ਐਸਐਸਪੀ ਘੋਟਣਾ ਸੀ ਨਾ।
ਘੋਟਣਾ।
ਹਾਂ, ਉਹਨਾਂ ਨੇ ਪੂਰਾ ਤਸ਼ੱਦਦ ਕੀਤਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਜੇ ਉਹਨੂੰ ਮੈਂ ਦੁਬਾਰਾ ਬਿਆਨ ਕਰਾਂ ਤੇ ਉਹ ਮੈਨੂੰ ਨਹੀਂ ਚੰਗਾ ਜਿਹਾ ਲੱਗਦਾ। ਉਹ ਸਾਰਿਆਂ ਨੂੰ ਪਤਾ ਹੀ ਆ ਵੀ ਉਹਨਾਂ ਨਾਲ ਕੀ ਕੋਈ ਤਾਂ ਟੋਟੇ ਟੋਟੇ ਕਰਕੇ ਉਹਨਾਂ ਦੇ ਦਰਿਆ 'ਚ ਰੋੜ੍ਹਿਆ ਗਿਆ। ਬਾਅਦ 'ਚ ਕਹਿੰਦਾ ਵੀ ਉਹਨਾਂ ਦਾ ਕਿਆ ਬਾਤਾਂ ਨੇ ਯਾਰ, ਕਹਿੰਦੇ ਜੋ ਸੁਣਦੇ ਆ ਨਾ, ਉਹ ਸੁਣਨਾ ਵੀ ਕੰਨ ਕੰਬਦੇ ਨੇ, ਰੂਹ ਕੰਬਦੀ ਏ, ਦਿਲ ਕੰਬਦਾ ਉਹਨਾਂ ਦੇ ਸ਼ਹਾਦਤ ਸੁਣ ਕੇ।
ਤਸ਼ੱਦਦ ਸੀਗਾ। ਤੁਸੀਂ ਦੋ ਭਰਾ ਸੀ ਇਸ ਸ਼ਹਾਦਤ ਦੇ ਵਿੱਚ?
ਅਸੀਂ ਜਿਹੜਾ ਮੇਰਾ ਸੰਘਰਸ਼ ਦੋ ਭਰਾ ਸਾਂ, ਤੀਜਾ ਭਰਾ ਸਾਡਾ ਜ਼ਰਾ ਉਹ ਅਨਪੜ੍ਹ ਏ, ਅਨਭੋਲ ਜਿਹਾ ਬਹੁਤਾ।
ਦੂਜੇ ਭਾਈ ਸਾਹਿਬ ਦੇ ਨਾਲ ਕੋਈ ਜ਼ਿਕਰ ਕੀਤਾ ਤੁਸੀਂ ਉਹਨਾਂ ਦਾ, ਉਹਨਾਂ ਦੇ ਨਾਲ ਕੀ ਕੋਈ ਘਟਨਾ ਵਾਪਰੀ?
ਉਹਨਾਂ ਦੇ ਨਾਲ ਸਾਡੇ ਬਹੁਤ ਜੋ ਛਿੱਤਰ ਪੋਲਾ ਖੜਕਦਾ ਰਿਹਾ ਉਹਨਾਂ ਨੂੰ ਜਰਾ।
ਨਹੀਂ, ਤੁਸੀਂ ਦੱਸਿਆ ਨਾ ਉਹਨਾਂ ਨੂੰ ਜੀਂਦਿਆਂ ਨੂੰ ਅੱਗ ਵੀ ਲਾ ਦਿੱਤੀ।
ਉਹ ਵੱਡੇ ਭਾਈ ਸੀ ਜਿਹੜੇ ਸ਼ਹੀਦ, ਉਹਨਾਂ ਦੀ ਗੱਲ ਕਰਦਾ ਮੈਂ। ਹਾਂ, ਉਹ ਤਾਂ ਬੱਧਨੀ ਥਾਣੇ ਜਦੋਂ ਉਹਨਾਂ ਨੂੰ ਅੱਗ ਲਾਈ ਨਾ ਉਹਨਾਂ ਨੂੰ। ਹਾਂ। ਬੱਧਨੀ ਥਾਣੇ ਦੇ ਵਿੱਚ ਜਦੋਂ ਅਸੀਂ ਰਿਹਾਅ ਹੋ ਕੇ ਆਉਣਾ, ਮੈਂ ਆਉਣਾ 91 ਚ, ਉਹ ਆਉਂਦੇ 92 ਚ, 93 ਚ ਫਿਰ ਅਰੈਸਟ ਹੁੰਦੇ ਉਹ ਆਪਣੇ ਬੱਧਨੀ ਥਾਣੇ ਦੇ ਵਿੱਚ। ਉੱਥੇ ਉਹਨਾਂ ਨੂੰ ਜਿਉਂਦੇ ਨੂੰ ਅੱਗ ਲਾਈ। ਇੱਕ ਨੇ ਅੱਗ ਲਾ ਤੀ, ਦੂਜੇ ਕਿਸੇ ਗੁਰਸਿੱਖ ਨੇ ਬੁਝਾ ਦਿੱਤੀ। ਸਾਨੂੰ ਪਤਾ ਲੱਗ ਗਿਆ, ਅਸੀਂ 60,000 ਰੁਪਇਆ ਦੇ ਕੇ ਉਹ ਪੈਲੀ ਗਹਿਣੇ ਧਰ ਕੇ ਛੁਡਾ ਕੇ, ਮੈਂ ਸ਼ਾਰਟਕਟ ਗੱਲਾਂ ਕਰ ਰਿਹਾ। ਜੇ ਮੈਂ ਸਾਰੀਆਂ ਗੱਲਾਂ ਡਿਟੇਲ ਵਾਈਜ਼ ਕਰਾਂ ਤੇ ਸਮਾਂ ਬਹੁਤ ਚਾਹੀਦਾ।
ਅੱਜ ਮੈਂ ਹੁਣ ਤੁਹਾਨੂੰ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਿਆਂ ਵੇਖਿਆ ਹੈ ਨਾ, ਤੁਸੀਂ ਸਿਕਿਉਰਿਟੀ ਗਾਰਡ ਦੀ ਕਰ ਰਹੇ ਹੋ, ਕੀ ਗੱਲ, ਘਰ ਦੇ ਹਾਲਾਤ ਕੁਝ ਠੀਕ ਨਹੀਂ ਗੇ? ਕੀ ਮਤਲਬ?
ਘਰ ਦੇ ਹਾਲਾਤ ਵੇਖੋ, ਪਹਿਲਾਂ ਤਾਂ 11 ਕੇਸ ਝਗੜੇ ਮੈਂ। 11-12 ਕੇਸ ਭਾਈ ਸਾਹਿਬ ਤੇ ਸੀ, ਜਿਹੜੇ ਸ਼ਹੀਦ ਹੋਏ ਆਪਣੇ ਭਾਈ ਸੁਖਦੇਵ ਸਿੰਘ।
ਜੀ, ਉਹ ਤੁਹਾਡੇ ਸਕੇ ਭਰਾ ਸੀ?
ਸਕੇ ਭਰਾ, ਜਿਹੜੇ ਮੈਂ ਫੋਟੋ ਵਿਖਾ ਦਿਆਂ ਸਿੰਘਾਂ ਦੀਆਂ ਨਾ, ਤੇ ਇੰਨੇ ਕੇਸ ਉਹੀ ਝਗੜੇ। ਸਾਡਾ ਵਕੀਲ ਸੀ ਹਰਭਜਨ ਸਿੰਘ ਸ਼ਾਹਲੀ, amritsar.
ਉਸ ਤੋਂ ਬਾਅਦ ਕੀ ਹੁੰਦਾ ਕਿ ਮੈਂ ਜਦੋਂ ਮੈਂ ਰਿਹਾਅ ਹੋ ਕੇ ਆਇਆ ਤੇ ਮੇਰੀ ਮੈਰਿਜ ਹੁੰਦੀ ਆ ਤੇ ਮੈਨੂੰ ਮੇਜਰ ਸਿੰਘ ਬਿੱਲਾ ਇੱਥੋਂ ਦਾ, ਬਾਜਵਾ DSP Firozpur ਦਾ, ਇਹ ਮੇਰਾ ਖਹਿੜਾ ਨਹੀਂ ਛੱਡਦਾ। ਬਹੁਤ ਜ਼ਿਆਦਾ ਤਿੰਨ ਚਾਰ ਵਾਰ ਮੈਨੂੰ ਚੁੱਕ ਕੇ ਲੈ ਗਿਆ। ਇੱਕ ਦੋ ਤਿੰਨ ਵਾਰ ਤਸ਼ੱਦਦ ਵੀ ਮੇਰੇ ਤੇ ਇਹਨਾਂ ਨੇ ਕਾਫੀ ਢਾਇਆ। ਮੈਂ ਉੱਥੋਂ ਲੁਕਦਾ ਲੁਕਾਉਂਦਾ, ਮੇਰੇ ਮੁਕਤਸਰ ਏਰੀਏ 'ਚ ਸਹੁਰੇ ਨੇ, ਵੱਟੂ ਪਿੰਡ ਮੇਰਾ ਸਹੁਰਿਆਂ ਦਾ। ਤੇ ਉਹ ਜਿਹੜਾ ਮੇਰਾ ਚਾਚਾ ਸਹੁਰਾ ਹੈ, ਇਹਦਾ ਸਿੰਘਣੀ ਦਾ ਚਾਚਾ ਹੁੰਦਾ, ਉਹ ਕਾਂਗਰਸੀ ਲੀਡਰ ਸੀ। ਉਹਦੇ ਕੁਛ ਹੁੰਦੇ ਅਫਸਰਾਂ ਨਾਲ, ਲੋਕਾਂ ਦਾ ਹੁੰਦਾ ਹੀ ਆ ਨਾ।
ਅਫਸਰਾਂ ਨਾਲ ਹੁੰਦਾ,
ਮੈਂ ਫਰੀਦਕੋਟ ਜਾ ਵਸਿਆ। ਫਰੀਦਕੋਟ ਜਾ ਵਸਿਆ, ਉੱਥੇ ਮੁੜ ਕੇ ਜਦੋਂ 2015 ਦੇ ਵਿੱਚ ਸਰਸੇ ਵਾਲੇ ਨੇ ਪੰਗਾ ਲੈ ਲਿਆ, ਇੱਥੋਂ ਪੰਗਾ ਲੈ ਲਿਆ, ਤੇ ਜਿਹੜੀਆਂ ਤੁਹਾਨੂੰ ਮੈਂ ਫੋਟੋਆਂ ਸੈਂਡ ਕੀਤੀਆਂ ਨੇ, ਉਹ ਸਾਰੀਆਂ ਸਰਸੇ ਵਾਲੇ ਦੇ ਦੌਰਾਨ ਹੀ ਨੇ। ਜੋ ਮੇਰੀ ਬਿਆਨਬਾਜ਼ੀ, ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦ ਮੈਂ ਪ੍ਰਚਾਰਕ ਰਿਹਾ, 35 ਪਿੰਡ ਦਿੱਤੇ ਮੈਨੂੰ ਦਿੱਲੀ ਕਮੇਟੀ ਨੇ।
ਸ਼੍ਰੋਮਣੀ ਕਮੇਟੀ ਨੇ।
ਸ਼੍ਰੋਮਣੀ ਕਮੇਟੀ ਨੇ, ਦਿੱਲੀ ਕਮੇਟੀ ਨੇ। ਉਹਦੇ ਪ੍ਰਚਾਰਕ ਰਿਹਾ ਮੈਂ, ਤੇ ਉਹ ਮੈਂ ਬੱਚੇ ਪੜ੍ਹਾਉਂਦਾ, ਉਹ ਤੁਹਾਨੂੰ ਸਭ ਵਿਦ ਪ੍ਰੂਫ ਦਿੱਤੇ ਹੋਏ ਨੇ। ਉਹ ਤੁਸੀਂ ਵਿੱਚ ਮੈਂਸ਼ਨ ਜ਼ਰੂਰ ਕਰਿਆ ਜੇ। ਤੇ ਦਾਸ ਦੇ ਘਰ ਜਿਹੜੀਆਂ ਕਾਨਫਰੰਸਾਂ ਹੁੰਦੀਆਂ ਸੀ, ਪ੍ਰੈਸ ਕਾਨਫਰੰਸਾਂ, ਸਿੰਘ ਜੁੜਨੇ, ਸਿੰਘਾਂ ਦਾ ਜਲ ਪਾਣੀ ਤਿਆਰ ਕਰਨਾ, ਤੇ ਉਹਨਾਂ ਸਮੇਂ ਦੌਰਾਨ ਹੀ ਮੇਰੀ ਇੱਕ ਜਦੋਂ ਸਿੰਘਣੀ ਸੰਨ 94 ਚ 95 ਚ ਬਿਮਾਰ ਹੁੰਦੀ ਹੈ, ਉਦੋਂ ਮੁੜ ਕੇ ਹੌਲੀ ਹੌਲੀ ਬਸ ਕਰਜ਼ਾਈ ਹੁੰਦੇ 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 ਕਰਜ਼ਾ ਹੋ ਗਿਆ, ਜਿਹੜਾ ਮਾੜਾ ਮੋਟਾ ਘਰ ਲਿਆ ਸੀ ਉਹ ਵੀ ਵਿਕ ਗਿਆ। ਬਸ ਇਸ ਤਰੀਕੇ ਨਾਲ ਬਰਬਾਦੀ ਹੁੰਦੀ ਹੁੰਦੀ।
ਅੱਜ ਕਿੰਨੀ ਕੁ ਤਨਖਾਹ ਮਿਲਦੀ ਉੱਥੋਂ?
ਅੱਜ 9000 ਰੁਪਇਆ ਤਨਖਾਹ ਮਿਲਦੀ, ਘਰ ਕਿਰਾਏ ਤੇ, ਉਹ ਵੀ ਮੈਂ ਖਾਲੀ ਕਰਨਾ ਹੈ।
ਘਰ ਵੀ ਕਿਰਾਏ ਤੇ?
ਕਿਰਾਏ ਤੇ, ਉਹ ਵੀ ਖਾਲੀ ਕਰਨਾ, ਪੰਡਾਂ ਬੱਝੀਆਂ ਪਈਆਂ ਨੇ।
ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਤੁਸੀਂ ਰਹੇ, ਹਨਾ? ਸਿੱਖ ਸੰਘਰਸ਼ ਬਹੁਤ ਵੱਡੀ ਦੇਣ ਤੁਹਾਡੀ। ਤੇ ਕੀ ਇਹਨਾਂ ਹਾਲਾਤ ਕਿਉਂ ਛੋਟੇ ਰਹੇ?
ਸ਼੍ਰੋਮਣੀ ਕਮੇਟੀ amritsar ਵਾਲੀ ਨਹੀਂ, ਆਪਣੀ ਦਿੱਲੀ ਕਮੇਟੀ, ਸਰਨਾ ਗਰੁੱਪ, ਉਹਨਾਂ ਦੇ ਮੈਂ ਪ੍ਰਚਾਰਕ ਰਿਹਾ।
ਉਹਨਾਂ ਦਾ ਪ੍ਰਚਾਰਕ।
ਉਹ ਸਾਨੂੰ 6000 ਰੁਪਇਆ ਤਨਖਾਹ ਸਾਡੇ ਖਾਤੇ 'ਚ ਪਾਉਂਦੇ ਹੁੰਦੇ ਸੀ। ਜਿਹੜੇ ਅੱਜ ਦੇ ਹਾਲਾਤ ਨੇ, ਉਹ ਮੈਂ ਪਹਿਲਾਂ ਬੇਨਤੀ ਕਰਦਾ ਵੀ ਮੇਰੀ ਆਦਤ ਨਹੀਂ ਗੀ ਰੋ ਕੇ ਕੁਰਲਾ ਕੇ ਗੱਲ ਕਰਨ ਦੀ। ਸਿੰਘ ਆਂ ਗੁਰੂ ਕੇ, ਫੇਰ ਵੀ ਮੈਂ
ਗੁਰੂ ਤੇ ਭਰੋਸਾ ਹੈ।
ਗੁਰੂ ਤੇ ਭਰੋਸਾ ਹੈ। ਗੁਰੂ ਗ੍ਰੰਥ ਤੇ ਪੰਥ ਤੇ ਭਰੋਸਾ ਕਿ ਮੇਰੀ ਬਾਂਹ ਜ਼ਰੂਰ ਫੜੀ ਹੈ ਤੇ ਫੜਨਗੇ।
ਕੌਣ ਕੌਣ ਹੈ?
ਮੇਰਾ ਇੱਕ ਬੇਟਾ ਹੈ, ਉਹ ਵੀ ਬਿਮਾਰ ਆ।
ਉਹ ਵੀ ਬਿਮਾਰ ਹੈ।
ਉਹਨੂੰ ਕਾਲਾ ਪੀਲੀਆ ਹੋਇਆ ਪਿਆ। ਵੇਖੋ, ਇੱਕ ਪੁੱਤ ਆ, ਉਹ ਵੀ ਕਾਲੇ ਪੀਲੀਏ ਦਾ ਮਰੀਜ਼ ਹੈ, ਤੇ ਫਿਰ ਮੈਨੂੰ ਥੋੜ੍ਹਾ ਜਿਹਾ ਦਰਦ ਤਾਂ ਹੁੰਦਾ ਹੀ ਆ।
ਹੁੰਦਾ ਹੀ ਹੈ।
ਦਰਦ ਹੁੰਦਾ ਹੈ। ਸਿੰਘਣੀ, ਹਾਂ, ਸਿੰਘਣੀ ਮਾਈਗ੍ਰੇਨ ਦੀ ਉਹਨੂੰ ਪ੍ਰੋਬਲਮ ਬਹੁਤ ਜ਼ਿਆਦਾ ਆ। ਮੈਨੂੰ ਦੋ ਅਟੈਕ ਹੋ ਚੁੱਕੇ ਨੇ। ਕੰਮ ਮੈਂ, ਪੁਲਿਸ ਨੇ ਕੁੱਟਿਆ ਮੈਨੂੰ ਇੰਨਾ ਕੁ ਕਿ ਬੇਤਹਾਸ਼ਾ ਤਸ਼ੱਦਦ ਏ। ਅੱਜ ਮੇਰੀ 55 ਸਾਲ ਦੀ ਉਮਰ, 56 ਸਾਲ ਦੀ, 56 ਤੋਂ ਪਲੱਸ ਹੋ ਗਈ ਆ। ਤੇ ਕੰਮ ਨਹੀਂ ਹੁੰਦਾ, ਮੈਂ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ। 9000 ਰੁਪਇਆ ਤਨਖਾਹ ਸਾਰੀ ਮਿਲਦੀ, ਕੀ ਉਹਦੇ ਨਾਲ ਕਰ ਲਾਂਗਾ ਮੈਂ? ਸਿੰਘਣੀ ਕੱਪੜੇ ਸਿਉਂ ਕੇ ਬੁਟੀਕ ਦੇ, ਉਹ ਥੋੜ੍ਹਾ ਜਿਹਾ ਘਰ ਦਾ ਅਸੀਂ ਗੁਜ਼ਾਰਾ ਕਰਦੇ ਆਂ।
ਤੇ ਕੰਮ ਬੱਚਿਆਂ ਨੂੰ ਤੁਹਾਨੂੰ ਪਤਾ ਮਿਲਦਾ ਹੀ ਨਹੀਂਗਾ।
ਕੌਮ ਵੱਲੋਂ ਕੋਈ ਮਦਦ ਨਹੀਂ ਮਿਲੀ ਅਜੇ ਤੱਕ?
ਕੌਮ ਵੱਲੋਂ ਇੱਕਾ ਦੁੱਕਾ ਮੈਨੂੰ ਮਦਦਾਂ ਮਿਲੀਆਂ ਨੇ। ਮਿਲੀਆਂ, ਸਿੰਘਾਂ ਨੇ ਮੇਰੀ ਮਦਦ ਕੀਤੀ ਥੋੜ੍ਹੀ ਬਾਹਲੀ।
ਅੱਜ ਘਰ ਵੀ ਨਹੀਂ ਹੈਗਾ?
ਘਰ ਕੁਛ ਵੀ ਨਹੀਂਗਾ ਮੇਰੇ ਕੋਲ। ਹਾਂ।
ਅੱਜ ਤੁਸੀਂ ਸਾਡੇ ਜ਼ਰੀਏ ਕੌਮ ਨੂੰ ਕਹਿ ਸਕਦੇ ਹੋ, ਤੁਹਾਡਾ ਘਰ ਬਣਾ ਕੇ ਦੇ ਸਕਦੇ ਹੋ, ਕੋਈ ਐਡੀ ਵੱਡੀ ਗੱਲ ਨਹੀਂ।
ਮੈਂ ਸਮੁੱਚੇ ਪੰਥ ਨੂੰ ਇਹ ਬੇਨਤੀ ਕਰਾਂਗਾ ਕਿ ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਤੁਸੀਂ ਕੋਠੀਆਂ ਲੈ ਦਿਓ, ਮੈਨੂੰ ਕਾਰਾਂ ਲੈ ਦਿਓ, ਇਹ ਮੇਰੀ ਡਿਮਾਂਡ ਨਹੀਂ ਗੀ ਤੇ ਨਾ ਹੀ ਮੈਨੂੰ ਲੈ ਕੇ ਦਿਆ ਜੇ। ਮੈਨੂੰ ਭਾਵੇਂ ਤੁਸੀਂ ਇੱਕ 5-6 ਲੱਖ ਦਾ ਗਹਿਣੇ ਮਕਾਨ ਲੈ ਕੇ ਦੇ ਦਿਓ, ਮੈਂ ਉਹਦੇ 'ਚ ਗੁਜ਼ਾਰਾ ਕਰ ਲਾਂਗਾ। ਮੈਨੂੰ ਇੰਨਾ ਬਹੁਤ ਆ ਮੇਰੇ ਵਾਸਤੇ, ਪਰਿਵਾਰ ਨੂੰ ਸਾਂਭਣ ਵਾਸਤੇ। ਪ੍ਰਸ਼ਾਦਾ ਕਲਗੀਧਰ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਨੇ ਦੇਣਾ ਹੈ, ਪਰਮਾਤਮਾ ਨੇ ਦੇਣਾ, ਉਹ ਮੈਨੂੰ ਦਿੱਤੀ ਜਾਏਗਾ। ਅੱਗੇ ਪੰਥ ਦੀ ਮਰਜ਼ੀ ਹੈ, ਪੰਥ ਜੋ ਮਰਜ਼ੀ ਮੈਨੂੰ ਬਣਾ ਕੇ ਮੇਰੀ ਝੋਲੀ 'ਚ ਪਾ ਦੇ, ਮੈਂ ਸਵੀਕਾਰ ਕਰ ਲਾਂਗਾ।
ਆਪਣਾ ਇੱਕ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ 97800 ਪੂਰਾ 23146। 97800 ਪੂਰਾ 23146, ਇਹ ਮੇਰਾ ਨੰਬਰ ਹੈ। ਮੈਂ ਗੁਰੂ ਪੰਥ ਖਾਲਸੇ ਅੱਗੇ ਫਰਿਆਦ ਕੀਤੀ ਏ, ਕਿਸੇ ਮਨਮਤੀ ਅੱਗੇ ਫਰਿਆਦ ਨਹੀਂ ਕੀਤੀ ਤੇ ਨਾ ਕੋਈ ਮਨਮਤੀਆ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰੇ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਿੰਘ ਸਾਹਿਬ ਗਿਆਨੀ ਅੰਗਰੇਜ਼ ਸਿੰਘ ਜੀ ਰਾਣਾ ਜੀ, ਜਿਨ੍ਹਾਂ ਨੇ ਕੌਮ ਨੂੰ ਬਹੁਤ ਵੱਡੀ ਦੇਣ ਹੈ, ਆਪਣਾ ਪੂਰਾ ਜੀਵਨ ਜਿਹੜਾ ਸਿੱਖ ਸੰਘਰਸ਼ ਦੇ ਵਿੱਚ ਗੁਜ਼ਾਰਿਆ, ਪਰ ਅੱਜ ਘਰ ਦੇ ਹਾਲਾਤ ਇਦਾਂ ਦੇ ਨੇ ਕਿ ਰੋਟੀ ਤੋਂ ਵੀ ਆਤਰ ਨੇ। ਤੇ ਭਾਈ ਸਾਹਿਬ ਜੀ ਮੋਗੇ ਤੇ ਰਹਿ ਰਹੇ ਨੇ ਤੇ ਘਰ ਵੀ ਕਿਰਾਏ ਤੇ ਆ, ਹੁਣ ਨਵਾਂ ਘਰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਜਿਨ੍ਹਾਂ ਦੇ ਘਰ 'ਚ ਰਹਿ ਰਹੇ ਸੀ ਉਹ ਪਰਿਵਾਰ ਬਾਹਰ ਗਿਆ ਸੀ, ਆ ਰਹੇ ਆ ਤੇ ਉਹਨਾਂ ਨੇ ਘਰ ਖਾਲੀ ਕਰਨ ਦੇ ਜਿਹੜੇ ਆਦੇਸ਼ ਉਹਨਾਂ ਨੂੰ ਦੇ ਦਿੱਤੇ ਨੇ। ਕੌਮ ਨੂੰ ਇੱਕ ਹਲੂਣਾ ਹੈ ਕਿ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਆ ਉਹ ਮਦਦ ਕੀਤੀ ਜਾਵੇ। ਭਾਈ ਸਾਹਿਬ ਨੇ ਆਪਣਾ ਮੋਬਾਈਲ ਨੰਬਰ ਬੋਲਤਾ ਹੈ ਤੇ ਜ਼ਰੂਰ ਇਹੋ ਜਿਹੇ ਹੀਰੇ ਜਿਹੜੇ ਆ ਸਾਡੇ ਸੰਭਾਲਣ ਦੀ ਲੋੜ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।